ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਆਏ ਪ੍ਰਭ ਸ਼ਰਨਾਗਤੀ, ਕਿਰਪਾ ਨਿਧ ਦਇਆਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਸੋ ਕੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਤੀਜਾ। ਕਾਚਾ ਧਨ ਸੰਚੈ ਮੂਰਖ ਗਾਵਾਰ, ਮਨ ਮੁਖ ਭੂਲੇ ਅੰਧ ਗਾਵਾਰ। ਕਾਚਾ ਧਨ ਸੰਚੈ ਮੂਰਖ ਗਾਵਾਰ, ਮਨ ਮੁਖ ਭੂਲੇ ਅੰਧ ਗਾਵਾਰ। ਵਿਖਿਆ ਕੈ ਧਨ ਸਦਾ ਦੁਖ ਹੋਏ, ਨਾ ਸਾਥ ਜਾਏ ਨਾ ਪ੍ਰਾਪਤ ਹੋਏ। ਸਾਚਾ ਧਨ ਗੁਰਮਤੀ ਪਾਏ, ਕਾਚਾ ਧਨ ਫੁਨ ਆਵੈ ਜਾਏ। ਰਹਾਉ। ਮਨ ਮੁਖ ਭੂਲੇ ਸਭ ਮਰਹਿ ਗਾਵਾਰ, ਭਵਜਲ ਡੂਬੇ ਨ ਉਰਵਾਰ ਨ ਪਾਰ। ਸਤਿਗੁਰ ਭੇਟੈ, ਸਤਿਗੁਰ ਭੇਟੇ ਪੂਰੈ ਭਾਗ। ਸਾਚ ਰਤੇ ਅਹਨਿਸ ਵੈਰਾਗ। ਚੌ ਜੁਗ ਮੈਂ ਅੰਮ੍ਰਿਤ ਸਾਚੀ ਬਾਣੀ, ਪੂਰੈ ਭਾਗ ਹਰ ਨਾਮ ਸਮਾਣੀ। ਸਿੱਧ ਸਾਧਕ ਤਰਸੈ ਸਭ ਲੋਏ, ਪੂਰੈ ਭਾਗ ਪ੍ਰਾਪਤ ਹੋਏ। ਸਭ ਕਿਛ ਸਾਚਾ ਸਾਚਾ ਹੈ ਸੋਏ। ਊਤਮ ਬ੍ਰਹਮ ਪਛਾਣੈ ਕੋਇ। ਸੱਚ ਸਾਚਾ ਸੱਚ ਆਪ ਦ੍ਰਿੜਾਏ। ਨਾਨਕ ਆਪੇ ਵੇਖੈ ਆਪੇ ਸੱਚ ਲਾਏ। ਸੱਚ ਸਾਚਾ ਸੱਚ ਆਪ ਦ੍ਰਿੜਾਏ। ਨਾਨਕ ਆਪੇ ਵੇਖੈ ਆਪੇ ਸੱਚ ਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਵਰ ਛਤਰ ਤਖਤ ਦੇ ਮਾਲਕ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਬਿਰਾਜਮਾਨ ਗੁਰੂ ਪਿਆਰੇ ਸਤਸੰਗੀ ਜਨੋ, ਅੱਜ ਸਤਿਗੁਰੂ ਜੀ ਨੇ ਫਿਰ ਸਾਡੇ ਤੇ ਅਪਾਰ ਕਿਰਪਾ ਰਹਿਮਤ ਬਖਸ਼ਿਸ਼ ਕੀਤੀ। ਅੰਮ੍ਰਿਤ ਵੇਲੇ ਦੇ ਦੀਵਾਨ ਦੀਆਂ ਹਾਜ਼ਰੀਆਂ ਭਰਨ ਦਾ ਸੁਭਾਗ ਸਮਾਂ ਬਖਸ਼ਿਆ। ਧੰਨ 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 ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਰਹਿਮਤਾਂ ਕਰਦੇ ਹੋਏ ਸਾਨੂੰ ਉਪਦੇਸ਼ ਦੇ ਰਹੇ ਨੇ। ਐ ਦੁਨੀਆ ਦੇ ਲੋਕੋ, ਇਸ ਮਾਤ ਲੋਕ ਦੇ ਵਿੱਚ, ਇਸ ਦੁਨੀਆ ਦੇ ਵਿੱਚ ਦੋ ਤਰ੍ਹਾਂ ਦਾ ਧਨ ਹੈ।
ਕਿਉਂਕਿ ਵੈਸੇ ਤਾਂ ਸੰਸਾਰ ਭਰ ਵਿੱਚ ਹਰ ਇੱਕ ਚੀਜ਼ ਦੇ ਦੋ ਰੂਪ ਨੇ, ਇੱਕ ਅਸਲੀ ਹੈ, ਇੱਕ ਨਕਲੀ ਹੈ। ਇਸੇ ਤਰ੍ਹਾਂ ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿੰਦੇ, ਭਾਈ ਦੁਨੀਆ ਵਿੱਚ ਧਨ ਮਾਇਆ ਇਹ ਵੀ ਦੋ ਤਰ੍ਹਾਂ ਦੀ ਹੈ। ਇੱਕ ਸੱਚਾ ਧਨ ਹੈ, ਇੱਕ ਕੱਚਾ ਧਨ ਹੈ। ਬਸ ਇਹਦੇ ਵਿੱਚ ਹੀ ਅੱਜ ਗੁਰੂ ਸਾਹਿਬ ਨੇ ਸਾਨੂੰ ਉਪਦੇਸ਼ ਬਖਸ਼ਿਆ, ਸਾਚਾ ਧਨ ਗੁਰਮਤੀ ਪਾਏ। ਇਹ ਮਿਲਦਾ ਕਿਵੇਂ ਹੈ? ਹੁਣ ਕੋਈ ਵੀ ਸਮਾਨ ਲੈਣਾ ਹੋਵੇ, ਕੋਈ ਆਪਾਂ ਵਸਤੂ ਖਰੀਦਣ ਜਾਈਏ, ਜਿੱਦਾਂ ਦੀ ਵਸਤੂ ਖਰੀਦਣੀ ਹੈ ਉਦਾਂ ਦੀ ਦੁਕਾਨ ਤੇ ਜਾਣਾ ਪਏਗਾ ਨਾ। ਬਸ ਗੁਰੂ ਸਾਹਿਬ ਕਹਿੰਦੇ, ਭਾਈ ਆਓ ਮੈਂ ਤੁਹਾਨੂੰ ਦੱਸਾਂ ਇਹ ਦੋਨੇ ਧਨ ਕਿੱਦਾਂ ਮਿਲਦੇ ਨੇ। ਸਾਚਾ ਧਨ, ਜਿਹੜਾ ਸੱਚਾ ਧਨ ਹੈ, ਸਾਚਾ ਧਨ ਦਾ ਮਤਲਬ ਹੈ ਸੱਚ। ਸੱਚ ਦਾ ਮਤਲਬ ਹੈ ਜੋ ਕਦੀ ਨਾਸ ਨਹੀਂ ਹੋ ਸਕਦਾ, ਜੋ ਕਦੀ ਇੱਧਰ ਉੱਧਰ ਨਹੀਂ ਜਾ ਸਕਦਾ। ਜਿਹੜਾ ਇੱਕ ਵਾਰੀ ਸਾਡੇ ਕੋਲ ਆ ਗਿਆ ਨਾ, ਉਹਨੂੰ ਦੁਨੀਆ ਦੀ ਕੋਈ ਤਾਕਤ, ਮਹਾਰਾਜ ਨੇ ਤਾਂ ਇੱਥੋਂ ਤੱਕ ਆਖ ਦਿੱਤਾ, ਜਲ ਨਹੀਂ ਡੂਬੈ, ਉਹਨੂੰ ਪਾਣੀ ਡੁਬੋ ਨਹੀਂ ਸਕਦਾ। ਤਸਕਰ ਨਹੀਂ ਲੇਵੈ, ਉਹਨੂੰ ਚੋਰ ਲੁਟੇਰੇ ਲੁੱਟ ਨਹੀਂ ਸਕਦੇ। ਭਾਏ ਨਾ ਸਾਕੈ ਜਾਲੇ। ਹੁਣ ਜਿਹੜਾ ਸੱਚਾ ਧਨ ਹੈ ਉਹਨੂੰ ਅੱਗ ਵੀ ਸਾੜ ਨਹੀਂ ਸਕਦੀ, ਅੱਗ ਵੀ ਇਹਦਾ ਕੱਖ ਨਹੀਂ ਵਿਗਾੜ ਸਕਦੀ। ਉਹ ਹੈ ਕਿ ਗੁਰ ਕਾ ਬਚਨ ਵਸੈ ਜੀ ਲਾਲੇ। ਉਹ ਜਦੋਂ ਸਰੀਰ ਅੱਗ ਵਿੱਚ ਸੜ ਰਿਹਾ ਹੋਵੇਗਾ, ਸ਼ਮਸ਼ਾਨ ਘਾਟ ਦੇ ਵਿੱਚ ਤੇਰਾ ਸਰੀਰ ਵੀ ਸੜਦਾ ਹੋਵੇਗਾ, ਪਰ ਜਿਹੜਾ ਸੱਚਾ ਧਨ ਹੈ, ਗੁਰੂ ਦਾ ਸ਼ਬਦ, ਗੁਰੂ ਦਾ ਪਿਆਰ, ਉਹਨੂੰ ਅੱਗ ਵੀ ਨਹੀਂ ਸਾੜ ਸਕਦੀ। ਇਹ ਮਿਲੇਗਾ ਕਿੱਦਾਂ? ਇਹ ਮਿਲੇਗਾ ਗੁਰੂ ਦੀ ਮੱਤ ਨਾਲ। ਗੁਰੂ ਦੀ ਮੱਤ, ਗੁਰੂ ਦੀ ਮੱਤ ਕੀ ਕਹਿੰਦੀ ਹੈ? ਭਾਈ ਅੰਮ੍ਰਿਤ ਵੇਲੇ ਦੀ ਸੰਭਾਲ ਕਰ। ਜਿਹਨੇ ਅੰਮ੍ਰਿਤ ਵੇਲੇ ਦੀ ਸੰਭਾਲ ਕੀਤੀ, ਕਿਉਂਕਿ ਮਹਾਰਾਜ ਪਾਵਨ ਬਾਣੀ ਵਿੱਚ ਕਹਿ ਰਹੇ ਨੇ, ਤੇ ਹੱਟੜੇ ਬਾਜ਼ਾਰ ਸੌਦਾ ਕਰਨ ਵਣਜਾਰਿਆ, ਸੱਚ ਵਖਰ ਸੱਚ ਵਖਰ ਜਿਨੀ ਲੱਦਿਆ ਤੇ ਸੱਚੜੇ ਪਾਸਾਰ।
ਔਰ ਗੁਰੂ ਸਾਹਿਬ ਇਹੀ ਧਨ ਕਹਿ ਰਹੇ ਨੇ, ਕਹਿੰਦੇ ਇਹ ਮਿਲੇਗਾ ਕਿੱਥੋਂ? ਇਹ ਮਿਲੇਗਾ ਗੁਰੂ ਕੀ ਸੰਗਤ ਦੇ ਵਿੱਚੋਂ, ਸੱਚੀ ਸੰਗਤ ਦੇ ਵਿੱਚੋਂ। ਸੱਚੀ ਸੰਗਤ ਕਦੋਂ ਰੁਕ ਲੱਗਦੀ ਹੈ? ਇਹ ਦੁਕਾਨ ਕਦੋਂ ਖੁੱਲਦੀ ਹੈ? ਕਹਿੰਦੇ ਭਾਈ ਤੁਸੀਂ ਤਾਂ ਇਨਸਾਨ ਹੋ, ਤੁਸੀਂ ਤਾਂ ਤੁਹਾਨੂੰ ਪਰਮੇਸ਼ਰ ਨੇ ਅਕਲ ਦਿੱਤੀ ਹੈ, ਸੂਝ-ਬੂਝ ਦਿੱਤੀ ਹੈ। ਕਹਿੰਦੇ ਆ ਵੇਖੋ, ਇੱਕ ਨਿੱਕਾ ਜਿਹਾ ਪੰਛੀ, ਇੱਕ ਨਿੱਕਾ ਜਿਹਾ ਪੰਛੀ ਹੈ ਪਪੀਹਾ। ਮਹਾਰਾਜ ਕਹਿੰਦੇ ਇਹਨੂੰ ਪਤਾ ਲੱਗ ਗਿਆ, ਪਰ ਤੁਹਾਨੂੰ ਅਜੇ ਤੱਕ ਨਹੀਂ ਪਤਾ ਲੱਗਿਆ। ਬਬੀਹਾ ਅੰਮ੍ਰਿਤ ਵੇਲੇ ਬੋਲਿਆ। ਉਹ ਬਬੀਹੇ ਨੂੰ ਪਤਾ ਹੈ ਕਿਉਂਕਿ ਬਬੀਹਾ ਸਵਾਂਤੀ ਬੂੰਦ ਦਾ ਪਿਆਸਾ ਹੈ। ਹੁਣ ਪਾਣੀ ਤਾਂ ਬਹੁਤ ਹੈ, ਸਾਗਰ ਭਰੇ ਪਏ ਨੇ, ਤਲਾਅ ਭਰੇ ਪਏ ਨੇ, ਬਰਸਾਤ ਬਹੁਤ ਹੁੰਦੀ ਹੈ, ਪਰ ਬਰਸਾਤ ਦੇ ਵਿੱਚ ਇੱਕ ਸਵਾਂਤੀ ਬੂੰਦ ਹੈ, ਸਵਾਂਤੀ ਬੂੰਦ ਉਹ ਪਪੀਹੇ ਦੇ ਮੁਖ ਦੇ ਵਿੱਚ ਪੈਂਦੀ ਹੈ, ਉਹ ਤੋਂ ਬਿਨਾਂ ਪਪੀਹੇ ਦੀ ਪਿਆਸ ਨਹੀਂ ਬੁਝਦੀ। ਹੁਣ ਬਰਸਾਤ ਪਏਗੀ ਤਾਂ ਸਵਾਂਤੀ ਬੂੰਦ ਆਏਗੀ, ਜਿੰਨੀ ਦੇਰ ਤੱਕ ਬਰਸਾਤ ਨਹੀਂ। ਹੁਣ ਪਪੀਹੇ ਨੂੰ ਸਮਝ ਆ ਗਈ, ਇੱਕ ਪੰਛੀ ਨੂੰ ਸਮਝ ਆ ਗਈ ਕਿ ਮੈਂ ਅੰਮ੍ਰਿਤ ਵੇਲੇ ਬੋਲਾਂਗਾ। ਅੰਮ੍ਰਿਤ ਵੇਲੇ ਅਕਾਲ ਪੁਰਖ ਵਾਹਿਗੁਰੂ ਦੀ ਦੁਕਾਨ ਖੁੱਲਦੀ ਹੈ, ਉਹਦੀ ਕਚਹਿਰੀ ਲੱਗਦੀ ਹੈ। ਪਪੀਹਾ ਅੰਮ੍ਰਿਤ ਵੇਲੇ ਬੋਲਿਆ ਤਾਂ ਦਰ ਸੁਣੀ ਪੁਕਾਰ। ਫਿਰ ਉਹ ਸੱਚੀ ਸਰਕਾਰ ਦੀ ਕਚਹਿਰੀ ਦੇ ਵਿੱਚ ਬਬੀਹੇ ਦੀ ਆਵਾਜ਼ ਸੁਣੀ। ਬਬੀਹੇ ਦੀ ਆਵਾਜ਼ ਸੁਣ ਕੇ ਸੱਚੀ ਸਰਕਾਰ ਨੇ ਹੁਕਮ ਕੀਤਾ, ਮੇਘੈ ਨੂੰ ਫੁਰਮਾਨ ਹੋਆ। ਫਿਰ ਇੰਦਰ ਨੂੰ ਫਰਮਾਨ ਕੀਤਾ ਸੱਚੀ ਸਰਕਾਰ ਨੇ, ਬਰਸੋ ਕਿਰਪਾ ਧਾਰ। ਹੁਣ ਜਦੋਂ ਵਰਸਿਆ ਫਿਰ ਉਹ ਸਾਂਤੀ ਬੂੰਦ ਪਪੀਹੇ ਦੇ ਮੁਖ ਵਿੱਚ ਪੈਂਦੀ ਹੈ ਤਾਂ ਉਹਦੀ ਪਿਆਸ ਬੁਝਦੀ ਹੈ। ਮਹਾਰਾਜ ਕਹਿੰਦੇ ਉਹ ਇੱਕ ਪੰਛੀ ਦੇ ਕੋਲੋਂ ਸਿੱਖ ਲਓ ਵੀ ਜੇ ਇਹਦੇ ਕੋਲੋਂ ਸੱਚਾ ਧਨ ਪ੍ਰਾਪਤ ਕਰਨਾ। ਦੇਖੋ ਵੀਰੋ, ਆਪਾਂ ਚੌਵੀ ਘੰਟੇ, ਚੌਵੀ ਦੇ ਚੌਵੀ ਘੰਟੇ ਸਿਰਫ ਆ ਸਰੀਰ ਵਾਸਤੇ ਕਮਾਈ ਕਰਦੇ ਹਾਂ, ਸਰੀਰ ਵਾਸਤੇ। ਜਿਸ ਸਰੀਰ ਨੇ ਸਾਡਾ ਸਾਥ ਨਹੀਂ ਦੇਣਾ, ਨਾ ਸਰੀਰ ਨੇ ਸਾਥ ਦੇਣਾ, ਕਿਉਂਕਿ ਮਹਾਰਾਜ ਪਾਵਨ ਬਾਣੀ ਦੇ ਵਿੱਚ ਅੱਜ ਦੇ ਫਰਮਾਨ ਵਿੱਚ ਇਹੀ ਕਹਿ ਰਹੇ ਨੇ, ਕਾਚਾ ਧਨ ਸੰਚੈ ਮੂਰਖ ਗਾਵਾਰ। ਦੁਨੀਆ ਦੇ ਲੋਕ, ਮੂਰਖ ਲੋਕ ਆਪਣੇ ਜੀਵਨ ਦੇ ਵਿੱਚ ਸਿਰਫ ਕੱਚਾ ਧਨ ਜਿਹੜਾ ਸਾਥ ਨਹੀਂ ਦਿੰਦਾ, ਜਿਹੜਾ ਕਦੀ ਨਾਲ ਨਹੀਂ ਨਿਭਦਾ, ਉਹਨੂੰ ਸਿੰਚਦੇ ਨੇ, ਉਹਨੂੰ ਇਕੱਠਾ ਕਰਦੇ ਨੇ। ਕਾਚਾ ਧਨ ਸੰਚੈ ਮੂਰਖ ਗਾਵਾਰ। ਕਿਉਂ ਕਰਦੇ ਨੇ? ਮਨ ਮੁਖ ਭੂਲੇ ਅੰਧ ਗਵਾਰ। ਉਹ ਅਗਿਆਨਤਾ ਦੇ ਅੰਨੇ ਲੋਕ ਇਹ ਨਹੀਂ ਜਾਣਦੇ ਕਿ ਇਹਦੇ ਨਾਲ ਤਾਂ ਕੱਖ ਵੀ ਨਹੀਂ ਹੋਣਾ। ਹੁਣ ਦੇਖੋ, ਆਪਾਂ ਆਪਣਾ ਪਿਛੋਕੜ ਯਾਦ ਕਰੋ, ਆਪਣਾ ਬਚਪਨ ਯਾਦ ਕਰੋ। ਆਪਾਂ ਗਲੀਆਂ ਵਿੱਚ ਖੇਡਦੇ ਹੁੰਦੇ ਸੀ, ਨਿੱਕੇ ਨਿੱਕੇ ਹੁੰਦੇ ਖੇਡਦੇ ਹੁੰਦੇ ਸੀ ਨਾ। ਕਾਹਦੇ ਨਾਲ? ਕੰਚਿਆਂ ਨਾਲ, ਰੋੜਿਆਂ ਨਾਲ। ਇਹ ਖੇਡਾਂ ਹੁੰਦੀਆਂ ਸਾਡੀਆਂ। ਸਾਡੇ ਲਈ ਉਹ ਬਹੁਤ ਕੀਮਤੀ ਸਨ, ਅੱਤ ਦੀਆਂ ਕੀਮਤੀ ਸਨ। ਅਸੀਂ ਮਾਤਾ ਪਿਤਾ ਦੀ ਡਾਂਟ ਵੀ ਝੱਲ ਲੈਂਦੇ ਸੀ, ਮਾਰ ਵੀ ਖਾ ਲੈਂਦੇ ਸੀ, ਪਰ ਉਹ ਨਹੀਂ ਸੀ ਛੱਡਦੇ। ਕਈ ਵਾਰ ਮਾਤਾ ਸਾਡੀ ਜੇਬ ਵਿੱਚੋਂ ਉਹ ਕੰਚੇ, ਉਹ ਰੋੜ ਕੱਢ ਕੇ ਬਾਹਰ ਸੁੱਟ ਦਿੰਦੀ ਸੀ, ਚਪੇੜਾਂ ਵੀ ਪੈਂਦੀਆਂ, ਪਰ ਸ਼ਾਮ ਨੂੰ ਸੁੱਤੇ ਪਏ ਦੀ ਜੇਬ ਦੇ ਵਿੱਚ ਉਹੀ ਕੰਚੇ, ਉਹੀ ਰੋੜ ਫੇਰ ਆਉਂਦੇ ਸੀ। ਕਿਉਂ? ਮਾਂ ਨੂੰ ਤਾਂ ਪਤਾ ਵੀ ਤਾਂ ਰੋੜ ਨੇ, ਇਹਨਾਂ ਦਾ ਕੋਈ ਕੰਮ ਹੀ ਨਹੀਂ ਜ਼ਿੰਦਗੀ ਦੇ ਵਿੱਚ, ਜੀਵਨ ਦੇ ਵਿੱਚ ਇਹਦੇ ਕੰਮ ਨਹੀਂ ਆਉਣਗੇ, ਮਾਂ ਨੂੰ ਪਤਾ ਹੈ। ਪਰ ਸਾਡੇ ਲਈ ਉਹੀ ਲੱਖਾਂ ਕਰੋੜਾਂ ਦੇ ਕੀਮਤੀ ਸਨ। ਜਦੋਂ ਆਪਾਂ ਥੋੜੇ ਜਿਹੇ ਵੱਡੇ ਹੋਏ, ਸੋਝੀ ਆਈ, ਮਨ ਵਿੱਚ ਸੋਚਿਆ, ਉਹ ਅਸੀਂ ਤਾਂ ਆ ਰੋੜਿਆਂ ਨਾਲ, ਆ ਕੰਚਿਆਂ ਨਾਲ ਹੀ ਖੇਡੀ ਗਏ ਬਸ, ਇਹ ਤਾਂ ਕੁਝ ਵੀ ਨਹੀਂ ਹੈ, ਇਹ ਤਾਂ ਜੀਵਨ ਦੇ ਵਿੱਚ ਕੰਮ ਆਉਣ ਵਾਲੇ ਨਹੀਂ। ਔਰ ਮਹਾਰਾਜ ਕਹਿੰਦੇ ਉਦੋਂ ਅਸੀਂ ਅਗਿਆਨਤਾ ਦੇ ਹਨੇਰੇ ਵਿੱਚ ਸੀ, ਜਦੋਂ ਥੋੜੀ ਜਿਹੀ ਸੋਝੀ ਆਈ, ਸਾਨੂੰ ਸਮਝ ਆ ਗਈ ਕਿ ਕੰਚੇ ਕਿਸੇ ਕੰਮ ਦੇ ਨਹੀਂ। ਔਰ ਮਹਾਰਾਜ ਕਹਿੰਦੇ ਮਨਮੁਖ ਭੂਲੇ ਅੰਧ ਗਵਾਰ। ਅਸੀਂ ਅਗਿਆਨਤਾ ਦੇ ਅੰਧੇਰੇ ਵਿੱਚ ਅੱਜ ਵੀ ਭੁੱਲੇ ਫਿਰਦੇ ਹਾਂ ਕਿ ਜਿਹੜਾ ਧਨ ਅਸੀਂ ਇਕੱਠਾ ਕਰ ਰਹੇ ਹਾਂ ਨਾ, ਇਹ ਵੀ ਉਹ ਕੰਚਿਆਂ ਦੀ ਤਰ੍ਹਾਂ ਜਦੋਂ ਅਸੀਂ ਮਾਲਕ ਦੇ ਪ੍ਰਭੂ ਦੇ ਚਰਨਾਂ ਵਿੱਚ ਪਹੁੰਚਣਾ ਹੈ, ਅਸਲੀ ਮਾਤਾ ਪਿਤਾ ਦੀ ਗੋਦੀ ਵਿੱਚ ਜਾਣਾ ਹੈ, ਤਾਂ ਇਹ ਕੰਚੇ, ਇਹ ਦੁਨੀਆ ਦਾ ਧਨ, ਇਹ ਕੋਠੀਆਂ, ਇਹ ਮਹਿਲ ਮਾੜੀਆਂ, ਮਹਾਰਾਜ ਕਹਿੰਦੇ ਇਹਨਾਂ ਵਿੱਚੋਂ ਕੋਈ ਵੀ ਨਾਲ ਨਹੀਂ ਜਾਣਾ। ਹੁਣ ਅੱਗੇ ਇੱਕ ਬੜੀ ਵੱਡੀ ਗੱਲ ਆਖ ਦਿੱਤੀ ਗੁਰੂ ਸਾਹਿਬ ਨੇ, ਵਿਖਿਆ ਕੈ ਧਨ ਸਦਾ ਦੁੱਖ ਹੋਏ। ਵਿਖਿਆ, ਇਹ ਸੰਸਾਰ ਇੱਕ ਵਿਖਿਆ, ਇੱਕ ਜ਼ਹਿਰ ਦਾ, ਇੱਕ ਅੱਗ ਦਾ ਸਾਗਰ ਹੈ। ਜਿਹੜਾ ਵਿਖਿਆ ਦਾ ਧਨ ਹੈ, ਜਿਹੜਾ ਜ਼ਹਿਰ ਦਾ ਧਨ ਹੈ, ਇਹਦੇ ਨਾਲ ਸਦਾ ਦੁਖੀ ਹੋਵਾਂਗੇ। ਜੇ ਪੈਸਾ ਨਹੀਂ ਪੱਲੇ, ਜੇ ਧਨ ਨਹੀਂ ਪੱਲੇ, ਬੰਦਾ ਤਾਂ ਵੀ ਦੁਖੀ ਹੈ। ਮੇਰੇ ਕੋਲੇ ਹੈ ਨਹੀਂ, ਮੇਰੇ ਗੁਆਂਢੀ ਕੋਲ ਬਹੁਤ ਹੈ, ਉਹ ਫੇਰ ਵੀ ਦੁਖੀ ਹੈ। ਜਿਹਦੇ ਕੋਲ ਬਹੁਤ ਸਾਰਾ ਧਨ ਪਿਆ, ਤਿਜੋਰੀਆਂ ਭਰੀਆਂ ਪਈਆਂ ਨੇ, ਉਹ ਵੀ ਦੁਖੀ ਹੈ। ਉਹ ਕਹਿੰਦਾ ਕਿਤੇ ਚੋਰ ਹੀ ਨਾ ਲੱਗ ਜਾਣ, ਕਿਤੇ ਡਾਕੂ ਨਾ ਲੁੱਟ ਕੇ ਲੈ ਜਾਣ।
ਇਸੇ ਤਰ੍ਹਾਂ ਮੈਂ ਪਹਿਲਾਂ ਤੁਹਾਨੂੰ ਦੱਸਿਆ ਵੀ ਇਹਨੂੰ ਜਲ ਨਹੀਂ ਡੁੱਬੈ, ਤਸਕਰ ਨਹੀਂ ਲੇਵੈ, ਇਹਨੂੰ ਚੋਰ ਵੀ ਲੁੱਟ ਨਹੀਂ ਸਕਦੇ। ਜਿਹੜਾ ਨਾਮ ਧਨ ਹੈ, ਉਹ ਧਨ ਨੇ ਸਦਾ ਦੁੱਖ ਹੀ ਦੇਣਾ। ਜੇ ਬਹੁਤਾ ਆ ਗਿਆ ਤਾਂ ਵੀ ਦੁਖੀ ਕਰਨਾ ਹੈ, ਜੇ ਨਹੀਂ ਆਇਆ ਤਾਂ ਵੀ ਦੁਖੀ ਕਰਨਾ ਹੈ। ਪਹਿਲਾਂ ਤਾਂ ਸਾਰਾ ਸਰੀਰ ਤੋੜ ਤੋੜ ਕੇ ਕਮਾਵਾਂਗੇ, ਦੁੱਖਾਂ ਦੇ ਨਾਲ ਕਮਾਇਆ, ਫਿਰ ਜੇ ਚਲਾ ਗਿਆ ਤਾਂ ਵੀ ਦੁਖੀ ਕਰਨਾ। ਜਿਹੜਾ ਦੁਨਿਆਵੀ ਧਨ ਹੈ, ਜਿਹੜਾ ਵਿਖਿਆ ਦਾ ਧਨ ਹੈ, ਇਹ ਆਉਣ ਲੱਗਿਆ ਵੀ ਦੁੱਖ ਦਿੰਦਾ ਹੈ, ਜਾਣ ਲੱਗਿਆ ਵੀ ਦੁੱਖ ਦਿੰਦਾ ਹੈ। ਜਿਹੜਾ ਸੱਚਾ ਧਨ ਹੈ, ਨਾਮ ਧਨ ਹੈ, ਇਹ ਆਉਣ ਲੱਗੇ ਵੀ ਸਕੂਨ ਦਿੰਦਾ ਹੈ। ਹੁਣ ਤੁਸੀਂ ਦੱਸੋ, ਜੋ ਗੁਰਦੁਆਰੇ ਬੈਠੇ ਹੋ, ਦੋ ਮਿੰਟ ਲਈ ਆਪਣੇ ਅੰਦਰ ਝਾਤੀ ਮਾਰ ਕੇ ਵੇਖੋ, ਮਨ ਸ਼ਾਂਤ ਹੈ ਨਾ? ਜੇ ਆਪਾਂ ਜਿੰਨਾ ਮਰਜ਼ੀ ਪਾਪ ਕਰਦੇ ਹੋਈਏ, ਕੁਝ ਵੀ ਕਰ, ਪਰ ਇੱਥੇ ਜਦੋਂ ਆਪਾਂ ਗੁਰੂ ਜੀ ਦੇ ਚਰਨਾਂ 'ਚ ਬੈਠ ਜਾਂਦੇ ਹਾਂ, ਮਨ ਨੂੰ ਸ਼ਾਂਤੀ ਮਿਲ ਜਾਂਦੀ ਹੈ, ਆਤਮਾ ਨੂੰ ਸ਼ਾਂਤੀ ਮਿਲ ਜਾਂਦੀ ਹੈ। ਅੰਦਰ ਸੱਚਾ ਨਹੀਂ ਹੋ, ਅੰਦਰ ਸੱਚਾ ਨਹੀਂ ਹੋ, ਕਿਉਂਕਿ ਅੰਦਰ ਸਾਡੇ ਵੀ ਸੱਚ ਬੈਠਾ ਹੈ, ਅਸੀਂ ਉਹਨੂੰ ਛੁਪਾ ਰੱਖਿਆ। ਅੰਦਰ ਸੱਚਾ ਨੇਹੁ ਲਾਇਆ ਪ੍ਰੀਤਮ ਆਪਣੇ, ਤਨ ਮਨ ਹੋਏ ਨਿਹਾਲ, ਜਾਂ ਗੁਰ ਦੇਖਾਂ ਸਾਹਮਣੇ। ਜਦੋਂ ਸਾਹਮਣੇ ਗੁਰੂ ਦੇ ਦੀਦਾਰ ਕਰਦੇ ਹਾਂ ਆਪਾਂ, ਗੁਰੂ ਦੀ ਬਾਣੀ ਸੁਣਦੇ ਹਾਂ, ਸਾਡੀ ਆਤਮਾ ਨੂੰ ਸ਼ਾਂਤੀ ਆ ਜਾਂਦੀ ਹੈ। ਆਉਂਦੀ ਹੈ ਨਾ? ਤੁਹਾਡੇ ਚੋਂ ਕਈ ਵੀਰ ਸਵਾਲ ਕਰਦੇ ਨੇ ਕਿ ਬਾਬਾ ਜੀ, ਜਦੋਂ ਨਿਤਨੇਮ ਕਰਦੇ ਆ, ਬਾਣੀ ਪੜ੍ਹਦੇ ਆ, ਨੀਂਦ ਆ ਜਾਂਦੀ ਹੈ। ਆਉਂਦੀ ਹੈ ਨਾ? ਇਹਦਾ ਕਾਰਨ ਪਤਾ ਕੀ ਹੈ? ਇੱਕ ਨਿੱਕਾ ਜਿਹਾ ਬੱਚਾ, ਮਾਸੂਮ ਬੱਚਾ ਹੋਵੇ, ਜੇ ਉਹਨੂੰ ਕੰਡਿਆਂ ਦੀ ਸੇਜ ਤੇ ਪਾ ਦਈਏ, ਕੰਡਿਆਂ ਤੇ ਧੁੱਪ ਚ ਪਾ ਦਈਏ, ਸੋ ਜਾਏਗਾ? ਕਦੀ ਨਹੀਂ ਸੌਂਦਾ। ਕਦੋਂ ਸੌਂਦਾ ਹੈ? ਜਦੋਂ ਮਾਂ ਦੀ ਗੋਦ ਵਿੱਚ ਪਿਆ ਹੁੰਦਾ ਹੈ। ਮਾਂ ਪਿਆਰ ਨਾਲ ਸਿਰ 'ਚ ਹੱਥ ਫੇਰਦੀ ਹੈ, ਮੁੱਖ ਦੇ ਵਿੱਚ ਆਪਣਾ ਦੁੱਧ ਪਾ ਦਿੰਦੀ ਹੈ, ਪਿਆਰ ਦੀਆਂ ਲੋਰੀਆਂ ਦਿੰਦੀ ਹੈ, ਬਸ ਫਿਰ ਨਾਲ ਦੀ ਨਾਲ ਚੈਨ ਦੀ ਨੀਂਦ ਆ ਜਾਂਦੀ ਹੈ। ਵੀਰੋ, ਆਪਾਂ ਹੱਥ ਜੋੜ ਕੇ ਰੋਜ਼ ਕਹਿੰਦੇ ਆ ਨਾ, ਵਾਹਿਗੁਰੂ ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ। ਸਾਡੀ ਆਤਮਾ ਤੜਫਦੀ ਹੁੰਦੀ ਹੈ। ਹੁਣ ਦੇਖੋ, ਤੁਸੀਂ ਥੱਕ ਟੁੱਟ ਕੇ ਸਾਰੇ ਦਿਨ ਦੇ ਥੱਕੇ ਟੁੱਟੇ ਘਰੇ ਆਏ ਹਨਾ, ਤੁਹਾਨੂੰ ਬਿਲਕੁਲ ਚਿੱਤ ਨਹੀਂ ਕਰਦਾ ਕੁਝ ਵੀ ਕਰਨ ਨੂੰ, ਪਰ ਜੇ ਕਿਤੇ ਮਨਪਸੰਦ ਫਿਲਮ ਲੱਗੀ ਹੋਵੇ, ਗੰਦ ਚੱਲਦਾ ਹੋਵੇ, ਸਾਨੂੰ ਕੋਈ ਨੀਂਦ ਨਹੀਂ ਆਏਗੀ, ਉੱਡ ਜਾਏਗੀ ਸਾਰੀ ਨੀਂਦ, ਜਿੰਨੇ ਮਰਜ਼ੀ ਥੱਕੇ ਹੋਈਏ। ਕਿਉਂ? ਕਿਉਂਕਿ ਇਹ ਜਿਹੜਾ ਦੁਨੀਆ ਦਾ ਗੰਦਾ ਕਲਚਰ ਹੈ ਨਾ, ਇਹ ਗੰਦੇ ਗੀਤ, ਗੰਦੀਆਂ ਪਿਕਚਰਾਂ, ਇਹ ਨਾਟਕ ਚੇਤਕ, ਮਹਾਰਾਜ ਕਹਿੰਦੇ ਕੰਡਿਆਂ ਦੀਆਂ ਸੇਜਾਂ ਨੇ, ਸੂਲਾਂ ਦੀ ਸੇਜ ਹੈ, ਇਹ ਕੜਕਦੀ ਤਪਦੀ ਗਰਮ ਧੁੱਪ ਹੈ। ਸਾਡੀ ਆਤਮਾ ਫਿਰ ਤੜਫਦੀ ਆ, ਉਹਨੂੰ ਨੀਂਦ ਨਹੀਂ ਆਉਂਦੀ।
ਤੁਸੀਂ ਪ੍ਰੈਕਟੀਕਲ ਕਰਕੇ ਵੇਖਿਓ, ਬੰਦਾ ਚਾਰ ਪੰਜ ਨੀਂਦ ਦੀਆਂ ਗੋਲੀਆਂ ਖਾ ਕੇ ਸੌਂਦਾ ਹੋਵੇ, ਇੱਕ ਦਿਨ ਪ੍ਰੈਕਟੀਕਲ ਕਰਕੇ ਵੇਖ ਲਿਓ, ਇਸ਼ਨਾਨ ਕਰਕੇ ਚੌਂਕੜਾ ਮਾਰ ਕੇ ਜਪਜੀ ਸਾਹਿਬ ਦਾ ਪਾਠ ਆਰੰਭ ਕਰ ਦਿਓ, ਪੰਜ ਪੌੜੀਆਂ ਪੜ੍ਹਦੇ ਪੜ੍ਹਦੇ ਟੂਲੇ ਆਉਣ ਲੱਗ ਜਾਣਗੇ, ਨੀਂਦ ਆਉਣ ਲੱਗ ਜਾਏਗੀ। ਕਿਉਂ? ਕਿਉਂਕਿ ਉਦੋਂ ਆਤਮਾ ਨੂੰ ਸ਼ਾਂਤੀ ਮਿਲਦੀ ਹੈ, ਆਤਮਾ ਨੂੰ ਮਾਂ ਪਿਆਰ ਦਿੰਦੀ ਹੈ। ਆਤਮਾ ਸ਼ਾਂਤ ਹੁੰਦੀ ਹੈ ਤਾਂ ਚੈਨ ਦੀ ਨੀਂਦ ਆ ਜਾਂਦੀ ਹੈ। ਹੁਣ ਗੁਰੂ ਸਾਹਿਬ ਪਾਵਨ ਬਾਣੀ 'ਚ ਕਹਿ ਰਹੇ ਨੇ, ਜਿਹੜਾ ਸੱਚਾ ਧਨ ਹੈ ਉਹ ਕਿੱਥੋਂ ਮਿਲਦਾ ਹੈ? ਗੁਰਮਤੀ ਪਾਏ ਗੁਰੂ ਦੀ ਮੱਤ ਤੋਂ ਮਿਲਦਾ ਹੈ, ਜਿਹੜਾ ਉਹ ਪਰ ਕਦੀ ਸਾਥ ਨਹੀਂ ਛੱਡਦਾ। ਜਿਹੜਾ ਕੱਚਾ ਧਨ ਹੈ, ਦੁਨੀਆ ਦਾ ਧਨ ਹੈ, ਇਹ ਜ਼ਹਿਰ ਦਾ ਜ਼ਹਿਰ ਦਾ ਇੱਕ ਦੂਜਾ ਰੂਪ ਹੈ। ਵਿਖਿਆ ਕੈ ਧਨ ਸਦਾ ਦੁੱਖ ਹੋਏ। ਇਹਦੇ ਨਾਲ ਜੇ ਤੂੰ ਬਹੁਤ ਸਾਰਾ ਕਮਾ ਲਿਆ ਤਾਂ ਵੀ ਦੁਖੀ ਦੁਖੀ ਹੋਏਗਾ, ਜੇ ਨਾ ਕਮਾਇਆ ਤਾਂ ਵੀ ਦੁਖੀ ਹੋਏਗਾ। ਨਾ ਸਾਥ ਜਾਏ ਨਾ ਪ੍ਰਾਪਤ ਜਾਏ, ਨਾ ਇਹਦੇ ਇਹਨੇ ਤੇਰੇ ਸਾਥ ਜਾਣਾ, ਨਾ ਪ੍ਰਾਪਤ ਹੋਏਗਾ, ਮਤਲਬ ਨਾ ਇਹਦੇ ਨਾਲ ਤੈਨੂੰ ਸੰਤੋਖ ਆਉਣਾ। ਅੱਜ ਸੌ ਕਮਾ ਲਿਆ, ਕੱਲ ਤੇਰੇ ਅੰਦਰ ਤ੍ਰਿਸ਼ਨਾ ਪੈਦਾ ਹੋ ਜਾਣੀ ਹੈ, ਹਜ਼ਾਰ ਕਮਾਉਣਾ। ਇੱਕ ਬੜੀ ਸੋਹਣੀ ਛੋਟੀ ਜਿਹੀ ਗਾਥਾ ਉਪਰੰਤ ਸਮਾਪਤੀ ਹੈ, ਕਿਉਂਕਿ ਜਦੋਂ ਗੁਰੂ ਦੀ ਬਾਣੀ ਨੂੰ ਪੜ੍ਹੀਏ ਨਾ, ਇਹਦਾ ਕੋਈ ਪਤਾ ਹੀ ਨਹੀਂ ਲੱਗਦਾ ਸਮੇਂ ਦਾ। ਇੱਕ ਪਰਿਵਾਰ ਬਹੁਤ ਅਮੀਰ ਪਰਿਵਾਰ ਹੈ, ਬਹੁਤ ਸਾਰਾ ਪੈਸਾ ਉਹਨਾਂ ਕੋਲ, ਪਰ ਨਿੱਤ ਦਾ ਕਲੇਸ਼, ਨਿੱਤ ਦਾ ਝਗੜਾ। ਉਹਨਾਂ ਦੇ ਸਾਹਮਣੇ ਇੱਕ ਟੁੱਟਿਆ ਜਿਹਾ ਘਰ ਹੈ, ਝੋਪੜੀ ਜੀ, ਉਹਦੇ ਵਿੱਚ ਦੋ ਜੀ ਰਹਿੰਦੇ ਨੇ। ਉਹ ਨਿੱਤ ਦਿਹਾੜੀ ਕਰਦੇ ਨੇ ਵਿਚਾਰੇ, ਸਾਰਾ ਦਿਨ ਮਿਹਨਤ ਕਰਦੇ ਨੇ, ਮਜ਼ਦੂਰੀ ਕਰਦੇ ਨੇ, ਜਿੰਨਾ ਕਮਾਉਂਦੇ ਨੇ ਰਾਤ ਨੂੰ ਆ ਕੇ ਪਕਾ ਕੇ ਖਾ ਕੇ ਆਰਾਮ ਨਾਲ ਚੈਨ ਦੀ ਨੀਂਦ ਸੌ ਜਾਂਦੇ ਨੇ। ਕਦੀ ਉਹਨਾਂ ਦੇ ਘਰ ਲੜਾਈ ਨਹੀਂ ਵੇਖੀ। ਹੁਣ ਇੱਕ ਦਿਨ ਉਹ ਅਮੀਰ ਗਵਾਂਢਣ ਨੇ ਆਪਣੇ ਪਤੀ ਨੂੰ ਕਿਹਾ, ਪਤੀ ਦੇਵ, ਆਪਣੇ ਕੋਲੇ ਅੱਤ ਦਾ ਪੈਸਾ ਹੈ, ਸਾਡੇ ਕੋਲੇ ਫਿਰ ਵੀ ਕਲੇਸ਼ ਆ। ਸਾਹਮਣੇ ਇੱਕ ਗੁਰਮੁਖ ਪਰਿਵਾਰ ਰਹਿੰਦਾ, ਗੁਰਮੁਖ ਨੇ ਉਹ, ਬੰਦਗੀ ਕਰਨ ਵਾਲੇ ਨੇ, ਦਿਹਾੜੀ ਕਰਦੇ ਨੇ, ਰੱਬ ਦਾ ਨਾਮ ਲੈਂਦੇ ਨੇ, ਪਰ ਉਹਨਾਂ ਦੇ ਘਰ ਕਦੀ ਕਲੇਸ਼ ਨਹੀਂ ਦੇਖਿਆ। ਕਹਿੰਦਾ ਭਗਵਾਨ ਨੇ ਤੈਨੂੰ ਦੱਸਾਂ, ਹੁਣ ਉਹ ਵੀ ਸਿਆਣਾ ਸੀ। ਹੁਣ ਉਹਨੇ ਕੀ ਕੀਤਾ ਨਾ, ਕਹਿੰਦਾ ਅੱਜ ਮੈਂ ਤੈਨੂੰ ਦਿਖਾਉਣਾ ਤਮਾਸ਼ਾ, ਫਿਰ ਇਹ ਚੁਰਾਸੀ ਦਾ ਚੱਕਰ ਹੈ। ਉਹਨੇ ਇੱਕ ਥੈਲੀ ਵਿੱਚ ਨੜਿਨਵੇਂ ਰੁਪਈਏ ਪਾ ਕੇ ਰਾਤ ਨੂੰ ਉਹਨਾਂ ਦੇ ਦਰਵਾਜ਼ੇ ਦੇ ਵਿੱਚ ਸੁੱਟ ਦਿੱਤੇ। ਸੁਬਾਹ ਹੋਈ, ਬੂਹਾ ਖੋਲ੍ਹਿਆ, ਜਦੋਂ ਵੇਖਿਆ ਥੈਲੀ ਵਿੱਚ ਪੈਸੇ ਨੜਿਨਵੇਂ ਰੁਪਈਏ, ਖੁਸ਼ ਹੋ ਕੇ ਦੋਨੇ ਮੀਆਂ ਬੀਬੀ ਬੜੇ ਖੁਸ਼ ਹੋਏ, ਮਹਾਰਾਜ ਨੇ ਸਾਡੇ ਦਰ ਤੇ ਸੁੱਟ ਦਿੱਤੇ। ਪਰ ਹੁਣ ਦੋਨਾਂ ਨੇ ਵਿਚਾਰ ਕੀਤੀ, ਕਹਿੰਦੇ ਆਪਾਂ ਨੂੰ ਨੜਿਨਵੇਂ ਰੁਪਈਏ ਰੱਬ ਨੇ ਦਿੱਤੇ ਨਾ, ਅੱਜ ਆਪਾਂ ਆਪਣੀ ਕਮਾਈ ਦੇ ਵਿੱਚੋਂ ਇੱਕ ਇੱਕ ਰੁਪਈਆ ਕਰਕੇ ਇਹਦੇ ਵਿੱਚ ਜਮ੍ਹਾਂ ਕਰਾਂਗੇ, ਇਹ ਨੜਿਨਵੇਂ ਨੂੰ ਸੌ ਕਰਾਂਗੇ।
ਸੌ ਤੋਂ ਪਲੱਸ ਕਰ ਦਾਂਗੇ, ਕਦੇ ਔਖੇ ਵੇਲੇ ਕੰਮ ਆਊਗਾ। ਐਸੇ ਹੀ ਹੋਇਆ, ਅੱਗੇ ਜਿੰਨਾ ਲਿਆਉਂਦੇ ਸੀ ਆਨੰਦ ਨਾਲ ਛਕ ਲੈਂਦੇ ਸੀ, ਅੱਜ ਉਹਦੇ ਵਿੱਚੋਂ ਕੁਝ ਬਚਾਉਣਾ ਪਿਆ। ਕੱਲ ਹੋਰ ਤ੍ਰਿਸ਼ਨਾ ਵੱਧ ਗਈ, ਆਪਾਂ ਇਹਨੂੰ ਦੋ ਸੌ ਬਣਾ ਦਈਏ। ਉਹ ਕਰਦੇ ਕਰਦੇ ਹੁਣ ਜਿਹੜੀ ਕਮਾਈ ਕਰਦੇ ਸੀ, ਪਹਿਲਾਂ ਪਿਆਰ ਵਿੱਚ ਲਿਆ ਕੇ ਵੰਡ ਕੇ ਖਾ ਲੈਂਦੇ ਸੀ, ਹੁਣ ਲੜਾਈ ਸ਼ੁਰੂ ਹੋ ਗਈ, ਤੂੰ ਇੰਨੇ ਕਿੱਥੇ ਖਰਚ ਕਰਿਆ ਈ, ਤੂੰ ਕਿੱਥੇ ਖਰਚ ਕਰ ਦਿੱਤੇ, ਕਲੇਸ਼ ਸ਼ੁਰੂ ਹੋ ਗਿਆ। ਉਹਨੇ ਦੇਖਿਆ ਜਦੋਂ ਕਹਿੰਦੇ ਇਹ ਕੀ, ਕਹਿੰਦਾ ਬਸ ਇਹ ਆ ਜਿਹੜੀ ਵਿਖਿਆ ਕਾ ਧਨ ਹੈ ਨਾ, ਇਹ ਸਦਾ ਦੁਖੀ ਕਰਦਾ ਹੈ। ਇਹਦੇ ਨੜਿਨਵੇਂ ਨੇ, ਇਹਨਾਂ ਨੂੰ ਸੌ ਬਣਾਉਣ ਦੇ ਚੱਕਰ ਦੇ ਵਿੱਚ ਬਸ ਹੁਣ ਇਹਨਾਂ ਦੀ ਤ੍ਰਿਸ਼ਨਾ ਸਹਿਸ ਖੱਟੇ ਲੱਖ ਕੋ ਉਠ ਧਾਵੈ, ਤ੍ਰਿਪਤ ਨ ਆਵੈ ਮਾਇਆ ਪਾਛੈ ਪਾਵੈ। ਅੱਜ ਹਜ਼ਾਰ ਕਮਾ ਲਿਆ, ਮੈਂ ਲੱਖ ਕਮਾ ਲਵਾਂ, ਮੈਂ ਕਰੋੜ ਅਰਬਾਂ ਖਰਬਾਂ ਅਸੰਖ ਨੀਲ ਪਤਾ ਨਹੀਂ ਕਿੰਨੇ ਕਮਾ ਲਵਾਂ। ਜਿੰਨਾ ਵੀ ਕਮਾ ਲਵੇ ਬੰਦੇ ਦੀ ਤ੍ਰਿਸ਼ਨਾ ਵੱਧਦੀ ਜਾਂਦੀ ਹੈ, ਉਹ ਰਜਦਾ ਨਹੀਂ। ਮਹਾਰਾਜ ਕਿਰਪਾ ਕਰਦੇ ਨੇ, ਸਤਿਗੁਰ ਭੇਟੈ ਪੂਰੈ ਭਾਗ। ਇਹ ਸਤਿਗੁਰੂ ਜਿਹੜੇ ਤੁਸੀਂ ਬੈਠੇ ਹੋ ਨਾ ਜਿਹਦੇ ਚਰਨਾਂ ਵਿੱਚ, ਇਹ ਵੱਡੇ ਭਾਗਾਂ ਨਾਲ ਪ੍ਰਾਪਤੀ ਹੁੰਦੀ ਹੈ। ਸਾਚ ਰਤੇ ਅਹਨਿਸ ਬੈਰਾਗ, ਜਿਹੜੇ ਸੱਚ ਧਨ ਦੇ ਵਿੱਚ ਰਤੇ ਜਾਂਦੇ ਨੇ, ਉਹਨਾਂ ਦੇ ਹਿਰਦੇ ਦੇ ਵਿੱਚੋਂ ਦੁਨੀਆ ਦੇ ਧਨ ਦੀ ਜ਼ਹਿਰ ਦੀ ਪੀੜਾ ਖਤਮ ਹੋ ਜਾਂਦੀ ਹੈ। ਚੌ ਯੁਗ ਮੈਂ ਅੰਮ੍ਰਿਤ ਸਾਚੀ ਬਾਣੀ, ਇਹ ਜਿਹੜੀ ਬਾਣੀ ਹੈ ਚਾਰੇ ਯੁੱਗਾਂ ਦੇ ਵਿੱਚ ਇਹ ਸੱਚਾ ਧਨ ਤੇਰਾ ਸਾਥ ਦਿੰਦਾ ਹੈ। ਸਭ ਕੇ ਸਾਚਾ, ਜਦੋਂ ਇਹ ਸਾਨੂੰ ਪ੍ਰਾਪਤ ਹੋ ਗਿਆ ਨਾ, ਫਿਰ ਸਾਰਾ ਕੁਝ ਸੱਚ ਨਜ਼ਰ ਆਉਂਦਾ ਹੈ। ਸਭ ਕੇ ਸਾਚਾ ਸਾਚਾ ਹੈ ਸੋਏ, ਉੱਤਮ ਬ੍ਰਹਮ ਪਛਾਣੈ ਕੋਏ। ਸੱਚ ਸਾਚਾ, ਅਕਾਲ ਪੁਰਖ ਵਾਹਿਗੁਰੂ ਸੱਚ ਹੈ, ਉਹਦਾ ਨਾਮ ਧਨ ਵੀ ਸੱਚ ਹੈ। ਸੱਚ ਸਾਚਾ ਸੱਚ ਆਪ ਦ੍ਰਿੜਾਏ, ਉਹ ਆਪ ਹੀ ਆਪਣੇ ਸੇਵਕਾਂ ਦੇ ਹਿਰਦੇ 'ਚ ਵਸ ਕੇ ਆਪਣਾ ਨਾਮ ਧਨ ਦ੍ਰਿੜ ਕਰਾ ਦਿੰਦਾ ਹੈ। ਨਾਨਕ ਆਪੇ ਦੇਖੈ ਆਪੇ ਸੱਚ ਲਾਏ। ਵੀਰੋ, ਸਾਰਿਆਂ ਨੂੰ ਬੇਨਤੀ ਹੈ, ਮਿਹਨਤਾਂ ਕਰੋ, ਕਮਾਈਆਂ ਕਰੋ, ਰੱਜ ਰੱਜ ਕਰੋ, ਪਰ ਅੰਮ੍ਰਿਤ ਵੇਲਾ ਸੰਭਾਲ ਲਓ, ਕਿਰਪਾ ਕਰਿਆ ਕਰੋ, ਕਿਉਂਕਿ ਅੰਮ੍ਰਿਤ ਵੇਲਾ ਬਾਰਾਂ ਵਜੇ ਸ਼ੁਰੂ ਹੋ ਜਾਂਦਾ ਹੈ। ਬਾਰਾਂ ਵਜੇ ਤੋਂ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਅੰਮ੍ਰਿਤ ਵੇਲਾ ਹੈ। ਜਦੋਂ ਸੂਰਜ ਦੀ ਪਹਿਲੀ ਕਿਰਨ ਫੁੱਟੀ, ਅੰਮ੍ਰਿਤ ਵੇਲਾ ਸਮਾਪਤ ਹੋ ਜਾਂਦਾ ਹੈ। ਇਸ ਕਰਕੇ ਜਿੰਨੀ ਆਪਾਂ ਅੰਮ੍ਰਿਤ ਵੇਲੇ ਦੀ ਸੰਭਾਲ ਕਰਾਂਗੇ, ਮਹਾਰਾਜ ਕਹਿੰਦੇ ਪਪੀਹੇ ਵਾਂਗੂ ਅੰਮ੍ਰਿਤ ਵੇਲੇ ਕੂਕਾਂਗੇ, ਕੇਸੋ ਕੇਸੋ ਕੂਕੀਐ ਨਾ ਸੋਈਐ ਆਸਾਰ, ਰਾਤ ਦਿਵਸ ਕੇ ਕੂਕਣੇ ਕਬੂ ਕੇ ਸੁਣੈ ਪੁਕਾਰ। ਕਦੇ ਤਾਂ ਸਾਡੀ ਪੁਕਾਰ ਸੁਣੇਗਾ, ਜਿੱਦੇ ਪੁਕਾਰ ਸੁਣੀ ਫਿਰ ਹੋਵਣਗੇ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪਾਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਾਰੇ ਜਪਿਆ ਕਰੋ ਭਾਈ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ
ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।